ਇਸ ਵਾਰ ਸੁੰਡ ਪੈਣ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ, ਬਹੁਤ ਜ਼ਿਆਦਾ ਆ ਰਹੀ ਆ। ਤੇ ਆਪਾਂ ਕਹਿ ਦਿੰਦੇ ਆ ਵੀ ਹੈਪੀ ਸੀਡਰ ਵਾਲੀ ਚ ਪੈਂਦਾ, ਸੁਪਰ ਸੀਡਰ ਵਾਲੀ ਚ ਪੈਂਦਾ, ਤੇ ਵਾਹ ਕੇ ਬੀਜੀਆਂ ਚ ਆ ਬਾਈ ਦੇ ਵੀ ਸੁੰਡ ਪੈ ਗਿਆ, ਤੁਸੀਂ ਦੇਖ ਸਕਦੇ ਹੋ। ਨਾਲੇ ਆਪਾਂ ਇਹ ਬਾਈ ਵਧੀਆ ਖੇਤੀ ਕਰਦਾ ਬਹੁਤ, ਆਪਾਂ ਕਿੰਨੀ ਵੀਡੀਓ ਬਾਈ ਨਾਲ ਪਾ ਚੁੱਕੇ ਆ, ਚੰਗੀਆਂ ਜਾਣਕਾਰੀਆਂ ਹੁੰਦੀਆਂ ਨੇ, ਬਾਕੀ ਫਾਇਦਾ ਵੀ ਕਰਦੀਆਂ ਨੇ ਉਹ ਗੱਲਾਂ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਭਰਾਵਾਂ ਨੂੰ।
ਤੇ ਬਾਈ ਇਹ ਜਿਹੜਾ ਆਪਣੇ ਇਹ ਕਣਕ ਦੇ ਵਿੱਚ ਸੁੰਡ ਪੈ ਗਿਆ ਸੀਗਾ, ਇਹ ਕਿਵੇਂ ਵੱਢੀ ਹੋਈ ਸੀ?
ਇਹ ਬਾਈ ਬਈਆਂ ਨਾਲ ਝਾੜੀ ਦੀ ਲੇਬਰ ਲਾ ਕੇ 1950, ਹਾਂ 1979 ਦੀ।
ਜਿਹੜੀ 1985 ਦੀ ਵੀਡੀਓ ਪਾਈ ਤੀ ਆਪਾਂ 1979 ਦੀ, ਇੱਥੇ ਜਿਹੜੀ ਹੱਥੀ ਝਾੜ ਕੇ ਵੀ ਇਹਦੇ, ਹਾਂ ਪਰਾਲੀ ਇਹ 'ਚ ਤਾਂ ਹੈ ਨਹੀਂ ਤੀ ਬਿਲਕੁਲ ਵੀ।
ਹਾਂ, ਪਰਾਲੀ ਆਪਾਂ ਸਾਰੀ ਗਊਸ਼ਾਲਾ ਲੈ ਗਈ ਸੀ। ਹਾਂ, ਆਪਾਂ ਮੰਨ ਕੇ ਥੋੜੋ ਬਾਂਸਪਤੀ ਦੀ ਰੌਣੀ ਕਰਤੀ ਦੀ, ਇੰਨੀ ਇੰਨੀ ਕੁ ਹਰੀ ਹੋ ਗਈ ਸੀ ਉੱਤੇ, ਬੂਝੇ ਹਰੇ ਜ਼ਰੂਰ ਹੋ ਗਏ ਸੀ, ਪਰ ਪਰਾਲੀ ਨਹੀਂ ਸੀ ਵਿੱਚ।
ਹਾਂ ਠੀਕ ਹੈ। ਤੇ ਇਹਦੇ ਵਿੱਚ ਵੀ ਸੁੰਡ ਪੈ ਗਿਆ? ਨਹੀਂ
ਇਹਦੇ ਵਿੱਚ ਬਾਈ ਇੰਨਾ ਸੁੰਡ ਪਿਆਗਾ, ਕਹਿਣ ਸੁਣਨ ਤੋਂ ਪਰੇ ਆ ਵੀ 5 ਦਿਨਾਂ ਦੇ ਵਿੱਚ 70% ਵਾਹਣ ਵਿਹਲਾ ਕਰਤਾ।
ਹਾਂ ਨਹੀਂ, ਛੇਤੀ ਛੇਤੀ ਤਾਂ ਆਪਾਂ ਵਾਹੁੰਦੇ ਹੀ ਨਹੀਂ ਤੀ ਵੀ ਚੱਲ ਸਿੱਧੀ।
ਆਪਾਂ ਵਾਹੁੰਦੇ ਆਪਣੇ ਨਾ ਹੀ ਕਿਤੇ ਪਿਆ ਆਪਣੇ ਉਸੇ ਤਰੀਕ ਦੀ ਆ, ਨਾਲ ਹੈਪੀ ਸਾਈਡਰ ਨਾਲ ਬੀਜੀ ਹੋਈ ਆ, ਇਹ ਚ ਹੈ ਨਹੀਂਗਾ,
ਹੂੰ ਹਾਂ, ਇਹ 'ਚ ਨਾਲੇ ਪਰਾਲੀ ਦੇਖ ਲਓ ਅੰਤਾਂ ਦੀ ਆ, ਵੱਟ ਨਾਲ ਵੱਟ ਹੈ।
ਬੱਟ ਨਾਲ ਬੱਟ ਆ, ਇਹਦੇ ਵਿੱਚ ਪਿਆ ਨਹੀਂ, ਇਹ ਚ ਪੈ ਗਿਆ।
ਇਹ 'ਚ ਸਾਰੀ ਪਰਾਲੀ ਵਿੱਚ ਹੈ, ਇਹ ਨਾਲੇ ਪਰਾਲੀ ਵੀ 31 ਦੀ ਆ ਹਨਾ।
ਇਹ PR 131 ਦੀ ਆ, ਇਹਦੀ ਪਰਾਲੀ ਆ ਜਿਹੜੀ ਬਈਏ ਲੈ ਗਏ, ਆ ਆਪਣੀ ਗਊਸ਼ਾਲਾ ਲੈ ਗਏ।
ਹੂੰ ਨਾ ਨਾਲੇ ਇਹਦੀ ਇਹ 'ਚ ਪਰਾਲੀ ਘੱਟ ਸੀ 1979 'ਚ, ਤੇ ਇਹਦੇ ਵਿੱਚ ਬਿਲਕੁਲ ਜ਼ੀਰੋ ਲੈਵਲ ਦੀ ਪਰਾਲੀ ਸੀ, ਇੱਥੇ ਸੁੰਡ ਪੈ ਗਿਆ।
ਹਾਂ,
ਤੇ ਇਹ ਬਾਈ ਹੁਣ ਕਿੰਨੇ ਦਿਨ ਹੋ ਗਏ ਬੀਜੀ ਨੂੰ?
ਇਹ ਹੁਣ ਆਪਾਂ ਨੇ ਬੀਜੀ ਆ ਬਾਈ 20 ਤਰੀਕ ਨੂੰ।
ਇਹ 'ਚ ਕਾਰਨ ਕੀ ਹੋ ਗਿਆ, ਕੁਛ ਪਤਾ ਲੱਗਿਆ, ਕੋਈ ਰਿਜ਼ਲਟ ਨਤੀਜਾ ਕੀ ਕਹਿ ਸਕਦੇ?
ਯਾਰ ਅੱਡੋ ਅੱਡੀ ਸਿਸਟਮ ਆ ਵੀ ਵਿੱਚ ਤਾਂ ਬੰਦੇ ਕਹਿੰਦੇ ਵੀ ਜਿਹੜੇ ਸਾਡੇ ਲੋਕਲ ਸਾਇੰਸਦਾਨ ਨੇ ਪਿੰਡਾਂ ਵਾਲੇ ਹਨ, ਉਹ ਤਾਂ ਕਹਿੰਦੇ ਵੀ ਜਿਹੜੀ ਬਾਂਸਪਤੀ ਦੀ ਪਰਾਲੀ ਫੁੱਟੇ ਆਈ, ਬੂਝੇ ਹਰੇ ਹੋ ਗਏ, ਵੀ ਉਹ ਮਿੱਠੀ ਹੁੰਦੀ ਉਹ ਚ ਪੈ ਗਈ।
ਹੂੰ ਹੂੰ ਹਾਂ ਆਪਾਂ ਹਾਂ ਹੂੰ ਹੂੰ ਠੀਕ ਹੈ।
ਲੇਕਿਨ ਕੋਈ ਇਹੋ ਜਿਹੀ ਗੱਲ ਨਹੀਂ, ਮਿੱਠੀ ਜਾਂ ਫਿੱਕੀ ਨਾਲ ਕੋਈ ਮਤਲਬ ਨਹੀਂ।
ਹੂੰ ਪਰਾਲੀ ਤਾਂ ਇਹ 'ਚ ਵੀ ਫੁੱਟੀ ਆ,
ਜਿਹੜੀਆਂ ਮੰਨ ਕੇ ਕਣਕਾਂ 10ਵੇਂ ਮਹੀਨੇ 11ਵੇਂ ਮਹੀਨੇ ਦੀ 8 ਤਰੀਕ ਤੋਂ ਪਹਿਲਾਂ ਜਾਂ 10ਵੇਂ ਚ ਬੀਜੀਆਂ ਨੇ ਗੇਤੀਆਂ ਨੇ, ਚਾਹੇ ਉਹ ਕਿਸੇ ਨੇ ਫੂਸ ਫੂਕ ਕੇ ਬੀਜਤੀ, ਕਿਸੇ ਨੇ ਵਾਹ ਕੇ ਬੀਜਤੀ, ਕਿਸੇ ਨੇ ਚਾਹੇ ਪਰਾਲੀ ਵਿੱਚ ਰੱਖ ਕੇ ਬੀਜਤੀ, ਉੱਥੇ ਨੁਕਸਾਨ ਹੋਇਆਗਾ।
ਵਾਲੀਆਂ ਕੀਤੀਆਂ। ਹੂੰ ਹੂੰ
ਇਹੋ ਜਿਹੇ ਵੀ ਕੇਸ ਸੁਣਨ ਨੂੰ ਮਿਲੇ ਨੇ ਮੈਨੂੰ ਵੀ ਅਸੀਂ ਬਾਈ 24 ਅਕਤੂਬਰ ਨੂੰ ਸਾਰੀ ਪਰਾਲੀ ਫੂਕ ਕੇ ਜ਼ੀਰੋ ਡਰਿਲ ਕਰੀ ਸੀ।
ਹੂੰ ਅੱਛਾ,
ਉਹਦੇ ਵਿੱਚ ਵੀ ਅੱਜ ਇੱਕ ਬੰਦੇ ਕੋਲੇ ਗਏ, ਕਹਿੰਦਾ ਸਾਡੇ ਲਿਹਾਜ਼ ਵਾਲੇ ਬੰਦੇ ਦੇ ਬਾਈ ਉਹਦੇ ਵਿੱਚ ਵੀ ਸੁੰਡ ਪੈ ਗਿਆ, ਅੱਜ ਅੱਗ ਲਾ ਕੇ ਵੀ ਅੱਜ ਵਾਹ ਕੇ ਬੀਜੀ।
ਅੱਗ ਲਾ ਕੇ ਵੀ ਸਾਰੀ ਪ੍ਰੋਪਰ ਅੱਗ ਲਾ ਕੇ ਕਰਚੇ ਵੜਾ ਕੇ।
ਹਾਂ, ਕਰਚੇ ਫੂਕ ਕੇ ਜ਼ੀਰੋ ਡਰਿਲ ਕਰੀ ਤੀ ਸਵਾਹ 'ਚ, ਉੱਥੇ ਵੀ ਸੁੰਡ ਦਾ ਜਿਹੜਾ ਹਮਲਾ ਹੋ ਗਿਆ।
ਹੂੰ ਅੱਛਾ, ਹੋ ਗਿਆ। ਵੀ ਇਹਦਾ ਕਾਰਨ ਕਈ ਨਹੀਂ
ਇਹ ਪਰਾਲੀ ਪਰੂਲੀ ਦਾ ਕੋਈ ਲੈਣ ਦੇਣ ਨਹੀਂ, ਇਹ ਤਾਂ ਹੈਗਾ ਤੁਹਾਡੇ ਟੈਂਪਰੇਚਰ ਦਾ ਜਿਹੜਾ ਕੁਦਰਤ ਦਾ ਮੌਸਮ ਆ।
ਇਹਦੇ ਨਾਲ ਲੈਣ ਦੇਣ। ਹੂੰ
ਜਿਵੇਂ ਮੰਨ ਕੇ ਚੱਲੋ ਦਿਨੇ ਗਰਮੀ ਹੋ ਗਈ, ਰਾਤ ਨੂੰ ਠੰਡ ਹੋ ਗਈ, ਉੱਥੇ ਇਹ ਸਾਰੇ ਸਿਸਟਮ ਜਿਵੇਂ ਆਪਾਂ ਮੰਨ ਲਈ ਵੀ ਆਪਣੇ ਇਹਦੇ ਵਿੱਚ ਜਿਹੜੀ ਹੱਥਾਂ ਦੀ ਵੱਢੀ ਤੀ ਆਪਾਂ ਰੌਣੀ ਕਰਤੀ, ਉਹ ਕਰਚੇ ਹਰੇ ਹੋ ਗਏ ਤਾਂ ਹਾਂ।
ਹੂੰ ਹੂੰ ਹੂੰ
ਤੇ ਜਿਹੜਾ ਮਤਲਬ ਕਿ ਕੁਦਰਤ ਦਾ ਤਾਣਾ ਬਾਣਾ ਗਾ, ਕੁਦਰਤੀ ਰੰਗ ਆ, ਜਿਹਨੂੰ ਆਪਾਂ ਕੁਦਰਤੀ ਹੀ ਇੱਕ ਰੱਬ ਆ, ਉਹ ਜਿਹੜਾ ਉਹਦਾ ਉਹ ਪਤੰਗਾ ਸੀਗਾ, ਉਹ ਹਰੇ ਬਾਈ ਦੇ ਉੱਤੇ ਆਂਡੇ ਦੇ ਗਿਆ
ਹੂੰ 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 ਠੀਕ ਆ, ਵੀ ਉਹਦੇ ਕਾਰਨ ਉਹ ਆਂਡਿਆਂ ਦੇ ਵਿੱਚੋਂ ਬੱਚੇ ਬਣ ਗਏ ਸੁੰਡ।
ਉਹ। ਹਾਂ,
ਠੀਕ ਆ, ਵੀ ਇਹਦਾ ਨਾਲ ਵੀ ਪਰਾਲੀ ਨਾਲ ਕੋਈ ਲਿੰਕ ਨਹੀਂ, ਕਿਉਂਕਿ ਆਪਾਂ ਦੇਖ ਸਕਦੇ ਹਾਂ ਵੀ ਲਵੀ ਖੇਤ ਹੈ ਇਹ ਹੈ ਹੈਪੀ।
ਹੁਣ ਮੰਨ ਲਾ ਬਾਈ ਇਹਦੇ ਇਹ ਥੋੜੀ ਜਿਹੀ ਹੈਪੀ ਸੀਡਰ ਵਾਲੀ ਡੱਬ ਖੜੱਬੀ ਜੀ ਹੁੰਦੀ ਆ। ਬਾਈ ਤੂੰ ਉਰੇ ਆ ਜਾ, ਇੱਥੇ ਆ ਦਿਖਾ ਦੇ ਤੂੰ, ਇੱਕ ਵੀ ਬੂਟਾ ਸੁੱਕਿਆ ਨਹੀਂ ਹੈਗਾ।
ਹਾਂ, ਇਹਦੀ ਵੀ ਆਪਾਂ ਉਹ ਆਪਾਂ ਕਹਿੰਦੇ ਸੀ ਵੀ ਆਏ ਮਹੀਨੇ ਵੀਡੀਓ ਪਾਇਆ ਕਰਾਂਗੇ।
ਹਾਂ,
ਆਹ ਖੁੱਡ ਤੇ ਨਿਗਾਹ ਮਰਾ ਦੇ, ਆਹ ਦੇਖੋ ਹਰਾ ਹਰਾ ਵੀ।
ਤੇ ਧੁਰ ਤੱਕ ਲੰਬਾ ਮਾਰਦੇ, ਪਰ ਇਹ ਡੱਬ ਖੜੱਬੀ ਜੀ ਹੁੰਦੀ ਆ। ਸਾਨੂੰ ਤਾਂ ਆਮ ਬੰਦਿਆਂ ਨੂੰ ਇਹਦਾ ਬੜਾ ਰੌਲਾ ਲੱਗਦਾ ਵੀ ਇਹ ਤਾਂ ਦੀਂਦੀ ਨਹੀਂ ਆਏ ਨਹੀਂ, ਤੂੰ ਵੀ ਕਹਿੰਦਾ ਮੂੰਹ ਨਹੀਂ ਲੱਗਦੀ, ਪਰ ਸਾਨੂੰ ਐ ਲੱਗਦਾ ਵੀ ਬਹੁਤ ਸੋਹਣੀ ਹੈ।
ਹਾਂ ਹਾਂ, ਮੈਂ ਵੀ ਕਹਿ ਕੇ ਹਟਿਆ ਵੀ ਇਹ ਹਾਂ ਹਾਂ, ਇਹ ਵੈਸੇ ਜੇ ਬਾਹੀ ਦੇ ਮੁਕਾਬਲੇ ਦੇਖੀਏ ਜਾਂ
ਮੰਨ ਲਓ ਆਪਾਂ ਇਹਦੀ ਜਿਹੜੀ ਪਾਉਣੀ ਸੀ ਉਹ 27 ਤਰੀਕ ਨੂੰ, ਅੱਜ ਕਿੰਨੀ ਹੋ ਗਈ?
ਹੂੰ ਅੱਜ ਬਸ 20 22 ਹੋ ਗਈ। ਹਾਂ, ਨਹੀਂ ਨਾ, ਇੰਨੀ ਕੀ ਹੋ ਗਈ, 25 ਹੋ ਗਈ ਅੱਜ।
ਵੀ 25 26 ਹੋ ਗਈ।
ਹਾਂ, ਇਹ ਤੇ ਅੱਡ ਬਣਾ ਦਾਂਗੇ ਪੰਜ ਚਾਰ।
ਵੀ ਆਪਾਂ 27 ਤਰੀਕ ਨੂੰ ਆਪਾਂ ਨੇ ਕਿਹਾ ਸੀ ਨਾ, ਇਹ ਮਹੀਨੇ ਦੀ ਹੋ ਗਈ, ਇਹਨੂੰ ਪਾਣੀ ਲੱਗ ਗਿਆ ਕਣਕ ਨੂੰ, ਤੇ ਯੂਰੀਆ ਹਜੇ ਨਾ ਉੱਪਰ ਨਾ ਥੱਲੇ ਤੇ ਕੋਈ ਪਾਇਆ ਨਹੀਂ।
ਹਾਂ ਹੂੰ
ਤੇ ਜਦੋਂ ਤੂੰ ਅਗਲੇ ਮਹੀਨੇ ਆਵੇਂਗਾ ਫਿਰ ਤੂੰ ਆਪੇ ਹੀ ਕਹੇਂਗਾ ਵੀ ਹਾਂ ਯਾਰ ਕੋਈ ਗੱਲ ਹੈ ਕਣਕ 'ਚ।
ਹਾਂ, ਇਹ ਆਪਾਂ ਕਹਿੰਦੇ ਸੀ ਵੀ ਇਹ ਸੰਦ ਦਾ ਮੁੜ ਕੇ ਆਉਣ ਦਾ ਕਿਤੇ ਨਾ ਕਿਤੇ ਤੁਕ ਬਣਦਾ।
ਬਈ 300-400 ਨਾਲ ਤੁਹਾਡਾ ਵਾਹਣ ਵੇਚ ਜਾਂਦਾ ਗਾ, ਤੇ ਜਿਹੜਾ ਕਣਕ ਹੀ ਬੜੀ ਦਿਖਦੀ ਨਹੀਂ, ਤੂੰ ਕਹਿੰਦਾ ਕਣਕ ਹੌਲੀ ਹੌਲੀ ਦਿਖੂ, ਗੁੱਲੀ ਡੰਡੇ ਨਾਲ ਦਾ ਕੀ ਸਵਾਹ ਹੋਣਾ ਇਹ 'ਚ।
ਹਾਂ ਹੂੰ ਹਾਂ, ਇਹ ਤੋਂ ਬਾਅਦ ਆਪਾਂ ਤੀਜੇ ਕਿਆਰੇ ਨੂੰ ਵੀ ਮੂਵ ਹੋ ਜਾਈਏ ਵੀ ਇਹ ਆਪਾਂ ਪੱਕੀ ਗੱਲ ਹੈ ਵੀ ਪਰਾਲੀ ਕਰਕੇ ਨਹੀਂ ਸੁੰਡ ਪੈਂਦਾ।
ਹਾਂਜੀ
ਤੁਸੀਂ ਆਹ ਦੇਖ ਸਕਦੇ ਹੋ PR 126 ਦੀ ਬਾਈ ਇਹ 'ਚ, ਇਹਦੇ ਵਿੱਚ PR 126 ਤੀ ਅੰਤਾਂ ਦੀ ਪਰਾਲੀ ਇਹ 'ਚ ਤੀ PR 126 ਦੀ, ਬਾਹਲੀ ਜ਼ਿਆਦਾ ਵੀ ਨਹੀਂ, ਬਾਹਲੀ ਘੱਟ ਵੀ ਨਹੀਂ ਹੁੰਦੀ।
ਹਾਂ, ਇਹ 'ਚ PR 126 ਦੀ ਨਹੀਂ ਪੂਰੀ ਹੈ ਬਾਈ, ਐ ਵਧੀਆ ਜੰਮੀ ਆ ਆਪਣੀ, ਐ ਮੰਨ ਲਓ ਕਾਟ ਨਾਲ ਵੀ ਵੇਚੀ ਆ ਆਪਾਂ ਨੇ।
ਹੂੰ ਹਾਂ, ਕਿੰਨੇ ਦੀ ਕਿੰਨੇ ਕੁ ਹੋ ਗਈ ਬਾਈ?
ਤੇ ਇਹ 4 ਵਿੱਘਿਆਂ ਦੇ ਵਿੱਚੋਂ 75 ਮਣ ਜੀਰੀ ਆਪਣੀ ਹੋ ਗਈ, ਕਹਿ ਦੇਣੀ ਸੌਖੀ ਹੈ।
ਠੀਕ ਹੈ, ਤੇ ਪਰਾਲੀ ਦੇਖੋ ਤੁਸੀਂ ਕਿੰਨੀ ਇਹਦੇ ਵਿੱਚ ਜ਼ਿਆਦਾ ਹਲੇ ਵੀ ਆ।
ਹਾਂ
ਇਹ ਬਾਈ ਕਿਵੇਂ ਬੀਜੇਗਾ ਹੁਣ? ਦੋ ਵਾਰੀ ਮਾਰਤੀਆਂ?
ਨਹੀਂ ਬਾਈ, ਤਵੀਆਂ ਮਾਰਤੀਆਂ ਹੁਣ ਇਹਦੇ ਵਿੱਚ, ਹੁਣ ਇਹ ਛਿੱਟਾ ਦੇਵਾਂਗੇ, ਗਿੱਲਾ ਵਾਲਾ ਵਾਹਣ ਛਿੱਟਾ ਦੇ ਕੇ ਤੇ ਰੂਟਾਵੀਟਰ ਫੇਰ ਦਾਂਗੇ ਬਸ।
ਹਾਂ ਠੀਕ ਠੀਕ ਆ, ਦੂਹਰ ਕਰਤਾ ਤਵੀਆਂ ਨਾਲ ਇੱਕ ਵਾਰੀ ਦੂਹਰ ਕਰਕੇ, ਇਹ ਬਾਅਦ ਛਿੱਟਾ ਦੇ ਕੇ ਰੂਟਾਵੀਟਰ, ਬਾ ਇੰਨਾ ਕੰਮ ਹੈ।
ਬਸ ਬਸ ਰੂਟਾਵੀਟਰ ਸਿੱਧਾ, ਇੰਨਾ ਹੀ ਕੰਮ ਕਰਨਾ ਗਾ।
ਠੀਕ ਹੈ ਜੀ, ਤਾਂ
ਆ ਜਿਹੜੀ ਤੈਨੂੰ ਪਰਾਲੀ ਪਰੂਲੀ ਦਿੰਦੀ ਹੈ ਤਾਂ ਸਾਰੀ ਦੇਖਣ ਨੂੰ ਹਟ ਜੂ, ਚਿੰਤਾ ਨਾ ਕਰ।
ਹੂੰ ਠੀਕ ਹੈ, ਇਹ ਰੂਟਾਵੀਟਰ ਨਾਲ ਹੋ ਜੂਗਾ।
ਹਾਂ।
ਸੋ ਧੰਨਵਾਦ ਜੀ।